ਇਹ ਉਹ ਸਰਕਾਰਾਂ ਨੇ ਕਿ ਸਾਡੇ ਉੱਤੇ ਲੱਖਾਂ ਚਲਾਈਆਂ ਨੇ ਸਾਡੇ ਉੱਤੇ ਪਰਚੇ ਕੀਤੇ ਨੇ ਉਹ ਸਰਕਾਰ ਹੈ ਇੱਕ ਮਿੰਟ 1 ਕਰੋੜ ਰੁਪਏ ਚ ਸਾਡੀ ਯੂਨੀਵਰਸਿਟੀ 2022 ਨੂੰ ਚੇਚਰ ਲੱਗੀ ਸੀ ਜਵਾਬ ਦਿਓ ਯੂਨੀਵਰਸਿਟੀ ਹੈ ਤੁਹਾਡੀ ਤਾਂ ਬਾਅਦ ਇੱਕ ਮਿੰਟ ਸਾਡੀ ਯੂਨੀਵਰਸਿਟੀ ਬੇਟਾ ਮੇਰੀ ਬਹੁਤ ਮੇਰੀ ਜਵਾਬ 1 ਕਰੋੜ ਰੁਪਏ ਚ ਯੂਨੀਵਰਸਿਟੀ ਦੇਖ ਲੈਂਦੀ ਹਾਂ ਕਿ ਤੁਸੀਂ ਅੱਜ ਕਿਸ ਫੋਨ ਨਾਲ ਆਏ ਹੋ ਸਰਕਾਰ ਤੋਂ ਨਾ ਕਹਿ ਰਹੇ ਤੁਸੀਂ ਆਸਾਨੀ ਨਾਲ ਕੋਈ ਗੱਲ ਨਹੀਂ ਆਟੋਮੇਟਿਕ ਅਸ਼ਕੀਆਂ ਕਰਾ ਨਹੀਂ ਆ ਆਡੀ ਨਾਡੀ ਸਰਕਾਰ ਮੁਤਾਬਕ ਮੁਤਾਬਕ ਮਤਲਬ ਪਹਿਲਾਂ ਮੈਂ ਨਹੀਂ ਨਾ ਨਾ ਮੈਂ ਥੋੜੀ ਯੂਨિયન ਮੈਂਬਰ ਹਾਂ ਤੁਸੀਂ ਪਾਰਟੀ ਤੇ ਬੁਲਾ ਰਹੇ ਤਾਂ ਹਾਂ ਆਮ ਆਦੀ ਪਾਰਟੀ ਦੇ ਬੁਲਾਰੀ ਹੋ ਕੇ ਨਹੀਂ ਤਾਂ ਤੁਹਾਡੀ ਪਾਰਟੀ ਦੇ ਕਿੰਨੇ ਜਿਹੜੇ ਇਹਦੇ ਐਕਸੀਕਿਊਟਿਵ ਮੈਂਬਰ ਨੇ ਇੱਥੇ ਹਾਜ਼ਰ ਹੋਏ ਕੋਈ ਨਹੀਂ ਕੋਈ ਨਹੀਂ ਆਇਆ ਦੂਜੀ ਗੱਲ ਇਸ ਯੂਨੀਵਰਸਿਟੀ ਦੇ ਵਿੱਚ ਜਿਹੜੇ ਤੁਸੀਂ ਕਹਿੰਦੇ ਹੋ ਵੀ ਅਸੀਂ 49 ਕਰੋੜ ਦੇਤਾ ਜੀ ਉਹ ਦੇਤਾਗਾ ਤੁਹਾਡੇ ਕੋਲ ਪੈਸੇ ਕਿੱਥੇ ਨੇ ਮਤਲਬ ਇਸ ਯੂਨੀਵਰਸਿਟੀ ਦੇ ਉੱਤੇ ਜਿਹੜਾ ਆਪਦਾ ਬਣਦਾ ਹੱਕ ਹੈ ਤੁਹਾਡਾ ਪਾਰਟਨਰ ਚਾਹੀਦਾ 1 ਕਰੋੜ ਕਿਥੇ ਹੈ ਤੁਹਾਡਾ ਪਾਰਟਨਰ 2000 ਕਿਥੇ ਹੈ ਮੈਂ ਇਹ ਸਟੂਡੈਂਟਾਂ ਨੂੰ ਮੈਂ ਯੂਨੀਵਰਸਿਟੀ ਵੀ ਤੇ ਨਹੀਂ ਕੁਝ ਵੀ ਰਹੇ ਹੋ ਸਰ ਮੈਨੂੰ ਸਵਾਲ ਕਰਨਾ ਪਤਾ 2020 ਚ ਸੈਨੇਟਰ ਦੇ ਲਖਮੀ ਹੋਏ ਸਰ ਮੈਨੂੰ ਮੈਨੂੰ ਇੱਕ ਵਾਰ ਇੱਕ ਵਾਰ ਸੁਣ ਲੈ ਹਾਂ ਹਾਂ ਸਟੂਡੈਂਟ ਹੈ ਦੋਆ ਵਿੱਚ ਵੀ ਇਲੈਕਸ਼ਨ ਨਹੀਂ ਹੋਏ ਸੀ ਉਦੋਂ ਵੀ ਇੱਥੇ ਪ੍ਰੋਟੈਸਟ ਅਸੀਂ ਕਰਦੇ ਸੀ ਕਿ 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 ਜਦੋਂ ਇਹ ਬਿਆਨ ਆਉਂਦਾ ਹਾਈ ਕੋਰਟ ਦਾ ਵੀ ਇਸ ਨੂੰ ਸਿਟੀਲ ਸੈਂਟਰਲਾਈਜ਼ ਕਰਨ ਵੱਲ ਵੇਖਿਆ ਜਾਵੇ ਉਦੋਂ ਅੰਬ ਸਾਹਿਬ ਤੋਂ ਵਿਦਿਆਰਥੀਆਂ ਦਾ ਇੱਕ ਇਨਕਲਾਬੀ ਜੱਥੇਬੰਦੀ ਦਾ ਕਾਫਲਾ ਚੱਲਦਾ ਹੈ ਗਵਰਨਰ ਹਾਊਸ ਬਾਲ ਤੇ ਉਹ ਕਾਬਲੇ ਨੂੰ ਰੋਕਣ ਵਾਲੀ ਬਣ ਸਰਕਾਰ ਹੁੰਦੀ ਹੈ ਸਾਡੇ ਤੇ ਲਾਟੀਆਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂਾਂ جواب جواب ਕਦ्सा ਪ੍ਰਧਾਨ ਜੀ ਦਾ جواب ਸੰਸਦ ਜਵਾਬ ਨਹੀਂ ਦੇਣਾ ਲਗਾਉਂਦੇ ਨੇ ਨਹੀਂ ਦੇਣਾ ہاں ਜਿਵੇਂ ਜੀ ਸੰਤੋਸ਼ਤਾ ਦਾ ਜਵਾਬ ਜਦੋਂ ਕੋਈ ਜਵਾਬ ਦਿੰਦੇ ਕਿ ਸੰਤੋਸ਼ਤਾ ਤੁਸੀਂ ਇਹਨਾਂ ਤੋਂ ਬਿਲਕੁਲ ਵੀ ਨਹੀਂ ਇਹਦਾ ਕੋਈ ਜਵਾਬ ਨਹੀਂ ਹੈਗਾ ਤੁਸੀਂ ਆਪੇ ਦੇਖ ਲਿਆ ਕਿਵੇਂ ਦਰਾਜਾਂ ਬੰਦ ਕਰਕੇ ਸਾਨੂੰ ਧੱਕਾ ਮਾਰ ਕੇ ਪਿੱਛੇ ਵੀ ਹਟਲੇ ਗਏ ਨੇ ਕਿ ਕਿਹਨੇ ਕੋਈ ਗੱਲ ਨਹੀਂ ਅਸਲੀਅਤ ਇਹ ਹੈ 2022 ਦੇ ਵਿੱਚ ਇਹਨਾਂ ਨੇ ਕੀ ਕੀਤਾ ਸੀਗਾ 2022 ਦੇ ਵਿੱਚ 1200 ਵਿਦਿਆਰਥੀ ਜਿਹੜੇ ਕੇਂਦਰੀਕਰਨ ਦੇ ਖਿਲਾਫ ਲੜਾਈ ਲੜ ਰਹੇ ਸੀ ਕਿ ਉਹਨਾਂ ਤੇ ਰੱਖਿਆ ਕੀ ਨਹੀਂ ਕਰਾਇਆ ਸੀਗਾ ਭਗਵਾਨ ਜੀ ਨੇ ਕਰਾਇਆ ਸੀਗਾ ਇਹ 2.5 ਕਰੋੜ ਪਿੱਛੇ ਦੀ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨ ਨੂੰ ਤਿਆਰ ਹੋ ਸਕਦੇ 2025 ਦੀ ਵਿੱਚ ਅੱਜ ਕੇ ਸਮੂਹੋਂ ਇੱਥੇ ਆ ਰਹੇ ਨੇ ਅੱਜ ਕੇ ਸਮੂਹੋਂ ਕਹਿ ਰਹੇ ਨੇ ਵੀ ਅਸੀਂ ਕੇਂਦਰੀਕਰਨ ਨਹੀਂ ਹੋਣ ਦਵਾਗੇ ਮਤੰਮ ਦਾ ਖੇਡ ਹੀ ਜਾਂਦੇ ਨੇ ਕਹਿੰਦੇ ਗਵਰਨਰ ਨੂੰ ਮਿਲਿਆ ਗਵਰਨਰ ਤਾਂ ਘਰ ਤੋਂ 2 ਕਿਲੋਮੀਟਰ ਦੂਰ ਹੈ ਇੱਥੋਂ ਕੀ ਪੰਜਾਬ ਸਰਕਾਰ ਜੇ ਜੇ ਕੇਂਦਰੀਵਾਲ ਤੇ ਕੋਈ ਪਰਚਾ ਹੁੰਦਾ ਉਹ ਪਚਾ ਦਾ ਉਹ ਤੇ ਬਾਰੀ ਵਿੱਚ ਬਾਰੀ ਵਿੱਚ ਪਹੁੰਚ ਜਾਂਦੇ ਨੇ ਇੱਥੇ ਕਿਉਂ ਨਹੀਂ ਪਹੁੰਚੇ ਪੰਜਾਬ ਸਰਕਾਰ ਅੱਜ ਮੋਦੀ ਹਕੂਮਤ ਦੇ ਖਾਕੂਸ ਬੁਖਤ ਰਹੀ ਹੈ ਤੇ ਉਹ ਕਹਿੰਦੇ ਕਹਿੰਦੇ ਅਸੀਂ ਤੁਸੀਂ ਕਹਿੰਦੇ ਨਵੇਂ ਹੋ ਅਸੀਂ ਪੁਰਾਣੇ ਆ ਸਾਡੀ ਯੂਨੀਵਰਸਿਟੀ 2021 ਦੇ ਵਿੱਚ ਵੀ ਉਹਨੇ ਹਰੀ ਕੀਤਾ ਸੀਗਾ ਜੀ 2021 ਦੇ ਵਿੱਚ ਵੀ ਸੈਨੇਟੀਆਂ ਚੋਣਾਂ ਨਹੀਂ ਹੋਈਆਂ ਸੀਗੀਆਂ ਅਸੀਂ 28 ਦਿਨ ਇੱਥੇ ਦਿਨ ਰਾਤ ਪ੍ਰੋਟੈਸਟ ਲਾਇਆ ਸੀਗਾ ਔਰ ਉਹਦੇ ਬਾਅਦ ਸੰਘਰਸ਼ ਦੇ ਕਰਕੇ ਹੀ ਸੈਨੇਟੀਆਂ ਚੋਣਾਂ ਬਹਾਲ ਨਹੀਂ ਹੋਈਆਂ ਸੀ ਇਹ ਤੇ ਅੱਜ ਵੀ ਸੰਘਰਸ਼ ਕਰਕੇ ਹੀ ਕਰਾਂਗੇ ਭਗਵਾਨ ਮਾਨ ਸਰਕਾਰ ਨੇ ਜਿਹੜੀ ਜਿਹੜੀ ਸਰਕਾਰ ਹੈ ਇਹਨਾਂ ਨੇ ਉਦੋਂ ਵੀ ਕੁਝ ਨਹੀਂ ਕੀਤਾ ਜਿਹੜੀ ਉਦੋਂ ਉਸ ਟਾਈਮ ਵੀ ਸਰਕਾਰ ਸੇ ਕੀ ਨਾ ਚੁਣਾ ਉਦੋਂ ਕਰਾਉਂ ਦਿੱਤੀਆਂ ਅੱਜ ਵੀ ਇਹੇ ਸਾਨੂੰ ਗੋਲੀਆਂ ਦੇ ਰਹੇ ਨੇ ਮਿੱਠੀਆਂ ਸਿਰਫ ਗੋਲੀਆਂ ਦੇ ਰਹੇ ਨੇ ਲਾਰੇ ਲਾ ਰਹੇ ਨੇ ਅਸਲ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਅੱਜ ਲੋਕਾਂ ਦੇ ਨਾਲ ਨਹੀਂ ਖੜੀ ਹੋਈ ਅਸੀਂ ਕਹਿੰਦੇ ਆ ਵੀ ਜੇ ਜੇ ਸੱਚੀ ਆਵਾਜ਼ ਚਾਹੁੰਦੇ ਨੇ ਪਰ ਪਹਿਲਾਂ ਨਾ ਜਵਾਬ ਦੇ ਦੇ 2022 ਦੇ ਵਿੱਚ ਇਹਨਾਂ ਨੇ ਕੇਂਦਰੀਕਰਨ ਕਿਉਂ ਹੁਣ ਦਿੱਤਾ ਕਿਵੇਂ ਹੁਣ ਦਿੱਤਾ ਉਹ ਤੋਂ ਬਾਅਦ ਅੱਜ ਇਹੋ ਜੀ ਸੱਚੀ ਕਹਿ ਰਹੀ ਤਾਂ ਇੱਥੇ ਆ ਕੇ ਸਾਡੇ ਨਾਲ ਮੋਦੀ ਨਾਲ ਮੋੜਨ ਨਹੀਂ ਤਾਂ ਅੱਜ ਇਹ ਮੋਦੀ ਸਰਕਾਰ ਦੇ ਨਾਲ ਲੜੇ ਹੋਏ ਨੇ ਇਹ ਸਾਫ਼ ਗੱਲ ਹੈ ਮਤਿਆ ਤੂੰ ਕੱਲੇ ਹਾਈ ਕੋਰਟ ਦੀਆਂ ਅਪੀਲਾਂ ਤੋਂ ਕੁਝ ਨਹੀਂ ਹੁੰਦਾ ਇਹ ਯੂਨੀਵਰਸਿਟੀ ਯੂਨੀਵਰਸਿਟੀ ਸਾਡੇ ਤੋਂ ਖੋਈ ਜਾਊਗੀ ਤੇ ਜ਼ਿੰਮੇਵਾਰ ਹੋਣਗੇ ਆਵਾਂ ਤੇ 10 ਨੂੰ ਵੀ ਆਵਾਂਗੇ ਅਸੀਂ ਨਾਲ ਆ ਤੁਹਾਡੇ ਤਾਂ ਇੱਕ ਇਹ ਕਹਿੰਦੇ 10 ਨੂੰ ਵੀ ਆਵਾਂਗੇ ਅਸੀਂ ਆ ਕੇ ਤਾਂ ਦੇਵੇਂ ਕਿ ਨਹੀਂ ਕੋਣ ਆ ਕੇ ਗਿਆ ਜੀ ਕੱਲੀ ਸਟੇਟਮੈਂਟ ਬਾਜੀ ਹੈ ਇਹ ਹਾਈ ਕੋਰਟ ਵਾਲੀ ਗੱਲ ਹੈ ਇਹਨਾਂ ਨੇ ਸਿਰਫ ਇੰਨਾ ਕਰਿਆਗਾ ਕਿ ਹਾਈ ਕੋਰਟ ਦੇ ਵਿੱਚ ਆਪਦੀ ਜਿਹੜੀ ਕਹਿੰਦੇ ਵੀ ਅਸੀਂ ਆਹ ਲਾਗੂ ਕਰਤਾ ਪਰ ਉਹ ਹਾਈ ਕੋਰਟ ਨਾਲ ਕੀ ਮਸਲਾ ਹੱਲ ਹੋ ਜਾਊਗਾ ਅਸੀਂ ਪੰਜਾਬ ਸਰਕਾਰ ਨੂੰ ਸਵਾਲ ਕਰਦੇ ਹਾਂ ਕਿ ਤੁਸੀਂ ਸੰਘਰਸ਼ ਕਰੋ ਮਤਲਬ ਉਹ ਚੀਜ਼ਾਂ ਦੇ ਖਿਲਾਫ ਜੇ ਸੰਘਰਸ਼ ਨਹੀਂ ਹੋਊਗਾ ਤਾਂ ਇਹ ਅਸੀਂ ਨਹੀਂ ਜਿੱਤਣ ਲੱਗੇ ਇਹ ਸਾਡੀ ਗੱਲ ਸਾਫ਼ ਹੈ ਕਿਸ ਤਰ੍ਹਾਂ ਚਾਹੁੰਦੇ ਹੋ ਸੰਘਰਸ਼ ਜਿਵੇਂ 92 ਮੈਂਬਰ ਇਹਨਾਂ ਦੇ ਦਿੱਲੀ ਪਹੁੰਚ ਜਾਂਦੇ ਆ ਸੰਘਰਸ਼ ਇਸ ਤਰ੍ਹਾਂ ਹੁੰਦੇ ਆ ਜੰਤਰ-ਮੰਤਰ 2011 ਦਾ ਇਹਨਾਂ ਨੂੰ ਭੁੱਲ ਗਿਆਗਾ ਸੈਂਟਰ ਦੇਸ਼ ਖਿਲਾਫ ਕੋਟਾਂ ਤੋਂ ਕਿੰਨੀਆਂ ਕੁ ਅਸੀਂ ਉਮੀਦਾਂ ਰੱਖਦੇ ਆ ਕਿਸਾਨ ਅੰਦੋਲਨ ਵੇਲੇ ਕੀ ਕੋਰਟ ਨੇ ਉਹ ਜਿੱਤ ਕੇ ਦਿੱਤਾ ਸੰਘਰਸ਼ ਕਰਨਾ ਪਿਆ ਪਾਣੀਆਂ ਦਾ ਮਸਲਾ ਬੀਬੀਆਂ-ਬੀ ਦਾ ਮਸਲਾ ਕਿਹੜੇ ਮਸਲੇ ਦੇ ਆ ਉਹਨਾਂ ਮਸਲਾਂ ਤੇ ਇਹ ਅਸੀਂ ਅਜੇ ਤੱਕ ਜਵਾਬ ਮੰਗਦੇ ਆ ਤੇ ਜਦੋਂ ਵੀ ਇਹ ਆਉਣ